ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਤੋਂ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ ਅੱਜ ਤੋਂ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ Badshah ਤੇ Honey Singh ਦੇ ਵਿਵਾਦ ਤੋਂ। ਜੀ ਬਿਲਕੁਲ, ਇੱਕ ਵਾਰ ਫਿਰ ਤੋਂ Honey Singh ਅਤੇ Badshah ਦਾ ਵਿਵਾਦ ਭਖ ਚੁੱਕਿਆ ਹੈ। ਹਾਲ ਹੀ ਦੇ ਵਿੱਚ Badshah ਨੇ ਇੱਕ ਟਵਿੱਟਰ ਦੇ ਉੱਤੇ ਟਵੀਟ ਕੀਤਾ ਸੀ ਦੁਆ ਲਿਪਾ ਦੇ ਨਾਮ ਤੋਂ। ਤਾਂ ਦੱਸ ਦਈਏ ਕਿ ਦੁਆ ਲਿਪਾ ਇੱਕ ਬ੍ਰਿਟਿਸ਼ ਸਿੰਗਰ ਹੈ, ਉਹਨਾਂ ਦੇ ਨਾਮ ਤੋਂ Badshah ਨੇ ਟਵੀਟ ਕੀਤਾ ਤੇ ਉਸ ਤੋਂ ਬਾਅਦ ਹਾਰਟ ਵਾਲਾ ਇਮੋਜੀ ਬਣਾ ਦਿੱਤਾ। ਤੇ ਉਸ ਤੋਂ ਬਾਅਦ ਹੁਣ ਹਰ ਕੋਈ Badshah ਤੋਂ ਸਵਾਲ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਉਹ ਦੁਆ ਲਿਪਾ ਦੇ ਨਾਲ ਕਿਸੇ ਪ੍ਰੋਜੈਕਟ ਨੂੰ ਲੈ ਕੇ ਕੋਲੈਬ ਕਰ ਰਹੇ ਨੇ, ਕਿ ਉਹ ਹਾਲ ਹੀ ਦੇ ਵਿੱਚ ਉਹਨਾਂ ਨੂੰ ਮਿਲ ਕੇ ਆਏ ਨੇ। ਤਾਂ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਜਿਹੜੇ ਨੇ ਉਹ Badshah ਨੂੰ ਪੁੱਛੇ ਗਏ ਤੇ ਇਸ ਤੇ Badshah ਨੇ ਇੱਕ ਕਮੈਂਟ ਕਰ ਦਿੱਤਾ ਹਾਸੀ ਮਜ਼ਾਕ ਦੇ ਵਿੱਚ ਕਿ ਉਹ ਉਸ ਦੇ ਨਾਲ ਬੇਬੀ ਪਲਾਨ ਕਰਨ ਬਾਰੇ ਸੋਚ ਰਹੇ ਨੇ। ਤਾਂ ਇਸ ਤਰ੍ਹਾਂ ਦਾ ਜਦੋਂ ਕਮੈਂਟ ਸੋਸ਼ਲ ਮੀਡੀਆ ਤੇ Viral ਹੋ ਜਾਂਦਾ ਹੈ ਤਾਂ Honey Singh ਜਿਹੜੇ ਨੇ ਇੰਸਟਾਗ੍ਰਾਮ ਦੇ ਉੱਤੇ ਜਾ ਕੇ Badshah ਨੂੰ ਜੀਨੀਅਸ ਦਾ ਟੈਗ ਦਿੰਦੇ ਨੇ ਤੇ ਇਸ ਦੇ ਨਾਲ ਹੀ ਹਾਸੇ ਵਾਲੀਆਂ ਇਮੋਜੀਜ਼ ਬਣਾਉਂਦੇ ਨੇ, ਜਿਸ ਤੋਂ ਬਾਅਦ ਇਹ ਜ਼ਰੂਰ ਹੁਣ ਕਿਹਾ ਜਾ ਰਿਹਾ ਹੈ ਕਿ Honey Singh ਨੇ ਇਹ ਜੀਨੀਅਸ ਦਾ ਜਿਹੜਾ ਕ੍ਰੈਡਿਟ Badshah ਨੂੰ ਦਿੱਤਾ ਹੈ ਉਹ ਇੱਕ ਤੰਜ ਭਰੇ ਅੰਦਾਜ਼ ਦੇ ਵਿੱਚ ਦਿੱਤਾ ਹੈ, ਕਿਉਂਕਿ Badshah ਤੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਇਸ ਤਰ੍ਹਾਂ ਦੇ ਸਵਾਲ ਜਦੋਂ ਪੁੱਛੇ ਜਾ ਰਹੇ ਸੀ, ਹਾਲਾਂਕਿ ਅਗਲੇ ਦਿਨ Badshah ਦੇ ਵੱਲੋਂ ਇਸ ਕਮੈਂਟ ਦੇ ਉੱਤੇ ਸਫਾਈ ਵੀ ਪੇਸ਼ ਕਰ ਦਿੱਤੀ ਜਾਂਦੀ ਹੈ ਤੇ ਇਹ ਵੀ ਸਾਰਿਆਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਤੁਹਾਡੀ ਸੋਚ ਗਲਤ ਹੈ। ਤੇ ਇਸ ਤੋਂ ਬਾਅਦ Honey Singh ਜਿਹੜੇ ਨੇ ਉਹ ਇੰਸਟਾਗ੍ਰਾਮ ਤੇ ਉੱਤੇ ਜਾ ਕੇ Badshah ਨੂੰ ਜੀਨੀਅਸ ਦਾ ਕ੍ਰੈਡਿਟ ਦਿੰਦੇ ਨੇ, ਟੈਗ ਦਿੰਦੇ ਨੇ। ਤਾਂ ਹੁਣ ਹਰ ਕੋਈ ਇਹ ਜ਼ਰੂਰ ਵੇਟ ਕਰ ਰਿਹਾ ਹੈ ਕਿ ਇਸ ਤੋਂ ਅਗਲਾ ਜਿਹੜਾ ਰਿਪਲਾਈ ਹੈ, ਇਸ ਤੋਂ ਅਗਲਾ ਟੈਗ ਜਿਹੜਾ ਹੁਣ Badshah ਦਾ Honey Singh ਨੂੰ ਕਿਸ ਤਰ੍ਹਾਂ ਦਾ ਹੋ ਸਕਦਾ ਹੈ। ਤੇ ਜਿਹੜਾ ਲੇਟੈਸਟ ਟਵੀਟ ਹੈ ਇਹ ਬੀਤੇ ਦਿਨੀ Badshah ਦੇ ਵੱਲੋਂ ਸਾਂਝਾ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ Honey Singh ਜਿਹੜੇ ਨੇ ਇਸ ਮੁੱਦੇ ਦੇ ਵਿੱਚ ਪੈ ਜਾਂਦੇ ਨੇ। ਤਾਂ ਇਸ ਤਰ੍ਹਾਂ ਦਾ ਜਦੋਂ ਉਹਨਾਂ ਦੇ ਵੱਲੋਂ ਟੈਗ ਦਿੱਤਾ ਜਾਂਦਾ ਹੈ ਤਾਂ ਹੁਣ ਸੋਸ਼ਲ ਮੀਡੀਆ ਤੇ ਇੱਕ ਵਾਰ ਫਿਰ ਤੋਂ Badshah ਤੇ Honey Singh ਦੀ ਕੰਟਰੋਵਰਸੀ ਦਾ ਜਿਹੜਾ ਮੁੱਦਾ ਹੈ ਉਹ ਇੱਕ ਵਾਰ ਫਿਰ ਤੋਂ ਭਖਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਤਾਂ ਹੁਣ ਵੇਟ ਕੀਤੀ ਜਾ ਰਹੀ ਹੈ ਕਿ Badshah ਦਾ ਅਗਲਾ ਰਿਪਲਾਈ ਕੀ ਹੋਵੇਗਾ ਜਾਂ Honey Singh ਕਿਸ ਤਰ੍ਹਾਂ ਦੇ ਨਾਲ ਹੁਣ Badshah ਦੀ ਇਸ ਟੈਗ ਨੂੰ ਕਹਿ ਸਕਦੇ ਹਾਂ, ਕਮੈਂਟ ਨੂੰ ਕਿਸ ਤਰ੍ਹਾਂ ਦੇ ਨਾਲ ਓਵਰਕਮ ਕਰਨਗੇ। ਤੇ ਉੱਥੇ ਹੀ Shehnaaz Gill ਦੇ ਵੱਲੋਂ ਹਾਲ ਹੀ ਦੇ ਵਿੱਚ ਆਪਣੇ ਭਰਾ ਸ਼ਹਿਬਾਜ਼ ਦੇ ਨਾਲ ਇੱਕ ਫਨੀ ਅੰਦਾਜ਼ ਦੇ ਵਿੱਚ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਸਨੇ ਸਾਫ਼ ਤੌਰ ਤੇ ਦੱਸਿਆ ਹੈ ਕਿ ਇਹ ਰੀਜ਼ਨ ਹੈ ਅਸਲੀ ਕਿ ਉਹਨਾਂ ਦੀਆਂ ਕਾਫੀ ਸਾਰੀਆਂ ਵੀਡੀਓਜ਼ ਜਿਹੜਾ ਜਾਂ ਸੋਸ਼ਲ ਮੀਡੀਆ ਕੰਟੈਂਟ ਜਿਹੜਾ ਅਪਲੋਡ ਕਿਉਂ ਨਹੀਂ ਹੁੰਦਾ, ਕਿਉਂਕਿ ਸ਼ਹਿਬਾਜ਼ ਜਿਸ ਤਰ੍ਹਾਂ ਦੇ ਨਾਲ ਪੰਗੇ ਲੈਣ ਦੇ ਫਿਰਾਕ ਦੇ ਵਿੱਚ ਕਹਿ ਸਕਦੇ ਕਿ ਆਪਣੇ ਭੈਣ ਦੇ ਨਾਲ ਉਸਦੀ ਛੇੜਛਾੜ ਦੇ ਮਾਮਲੇ ਦੇ ਵਿੱਚ ਉਸ ਨੂੰ ਜਿਹੜਾ ਹੈ ਤੰਗ ਜ਼ਰੂਰ ਕਰਦਾ ਹੋਇਆ ਨਜ਼ਰ ਆਉਂਦਾ ਹੈ। ਤੇ ਇਹੀ ਕਾਰਨ ਹੈ ਕਿ Shehnaaz ਜਿਹੜੀ ਹੈ ਕੋਈ ਵੀਡੀਓ ਆਪਣੀ ਸਹੀ ਤਰ੍ਹਾਂ ਬਣਾ ਕੇ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰ ਸਕਦੀ। ਤੇ ਇੱਕ ਫਨੀ ਭਰੀ ਵੀਡੀਓ ਕਹਿ ਸਕਦੇ ਹਾਂ ਕਿ ਇੱਕ ਰੈਂਡਮਲੀ ਵੀਡੀਓ ਹੈ ਜਿਹੜੀ Shehnaaz ਬਣਾਉਂਦੀ ਹੋਈ ਨਜ਼ਰ ਆਈ ਹੈ ਤੇ ਜਿਸ ਦੇ ਵਿੱਚ ਸ਼ਹਿਬਾਜ਼ ਜਿਹੜੇ ਨੇ ਉਹ ਆਪਣੀ ਭੈਣ ਦੇ ਨਾਲ ਪੰਗੇ ਲੈਂਦੇ ਹੋਏ ਨਜ਼ਰ ਆ ਰਹੇ ਨੇ ਤੇ ਫਨੀ ਅੰਦਾਜ਼ ਦੇ ਵਿੱਚ ਹੀ Shehnaaz Gill ਦੇ ਵੱਲੋਂ ਆਪਣੇ ਪ੍ਰੋਡਕਟਸ ਜਿਹੜੇ ਨੇ ਸਾਰਿਆਂ ਦੇ ਨਾਲ ਜ਼ਰੂਰ ਸਾਂਝੇ ਕੀਤੇ ਗਏ ਨੇ ਕਿ ਉਹ ਕਿਹੜੇ ਪ੍ਰੋਡਕਟਸ ਨੇ ਜੋ ਨਾਰਮਲੀ ਯੂਜ਼ ਕਰਦੇ ਨੇ, ਤੇ ਉਹ ਤੇ ਹੀ ਕਹਿ ਸਕਦੇ ਹਾਂ ਕਿ ਇੱਕ ਦੂਜੇ ਨੂੰ ਟਿਚਰਾਂ ਜਾਂ ਟੌਂਟਬਾਜ਼ੀ ਜਿਹੜੀ ਹੈ ਦੋਨਾਂ ਦੇ ਵਿਚਕਾਰ ਸਾਨੂੰ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਦੇਖਣ ਨੂੰ ਮਿਲ ਰਹੀ ਹੈ। ਸੋ ਖੈਰ, ਇਹ ਵੀਡੀਓ ਦੇਖਣ ਤੋਂ ਬਾਅਦ ਹੁਣ ਹਰ ਕੋਈ ਭਰਾ ਭੈਣ ਆਪਣੇ ਆਪ ਨੂੰ ਜਿਹੜਾ ਉਹ ਜ਼ਰੂਰ ਰਿਲੇਟ ਕਰਦਾ ਹੋਇਆ ਨਜ਼ਰ ਆ ਰਿਹਾ। ਸੋ ਆਓ ਵੇਖਦੇ ਹਾਂ ਖੂਬਸੂਰਤ ਵੀਡੀਓ।
हाँ, मीटिंग। हाँ। तो गाइस, मैं आपको मैं so sorry, I have a meeting.
ये पकड़ के रखना, थोड़ा रह गया मेरा। पकड़ना दो मिनट ऐसे ही, पता नहीं क्यों नहीं चिपक रहा है वो। ऐसे ही रखो। थोड़ा सा कॉम्पैक्ट यूज करेंगे।
ये भी अपनी प्रमोशन पॉप शुगर की थोड़ा सा यूज कर कर आपको ज्यादा यूज कराना चाहते हैं, ऐसे होती है प्रमोशन। हाँ, ये भी, ये किसका है?
शुगर पॉप ही है
ये भी शुगर पॉप का है।
लेकिन मैं ये ऐसी मेरी लिपस्टिक
मतलब ऐसे आपको शुगर किया जाता है। पॉप तो इसमें है ही।
नहीं, but it's a good brand, okay.
हाँ, it's a good brand because
Bye bye, this is my makeup look. And guys, मैं मस्कारा नहीं यूज करती,
क्योंकि हमारा खत्म हुआ है।
मस्कारा बहुत कम यूज करती हूँ डेली रूटीन में बस।
ਹੁਣ ਸੋਹਣੇ ਲੱਗੇ ਵਾਲ ਮੇਕਅਪ ਕੀਤਾ।
Excuse me.
Really?
ਤੇ ਉਹਦੇ ਹੀ ਬੀਤੇ ਦਿਨ ਖਾਨ ਸਾਹਿਬ ਨੇ ਆਪਣਾ ਜਨਮਦਿਨ ਸੈਲੀਬ੍ਰੇਟ ਕੀਤਾ ਹੈ। ਹਾਲਾਂਕਿ ਬਹੁਤ ਸਾਰੇ ਕੇਕ ਜਿਹੜੇ ਨੇ ਉਹਨਾਂ ਦੇ ਘਰ ਦੇ ਵਿੱਚ ਪਹੁੰਚੇ, ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਵਿਸ਼ ਕਰਨ ਦੇ ਲਈ ਖਾਸ ਤੌਰ ਤੇ ਉਹਨਾਂ ਦੇ ਰਿਹਾਇਸ਼ ਦੇ ਉੱਤੇ ਸ਼ਿਰਕਤ ਕਰਨ ਦੇ ਲਈ ਪਹੁੰਚੇ, ਜਿਸ ਤਰ੍ਹਾਂ ਤਰ੍ਹਾਂ ਦੇ ਕਮੈਂਟਸ ਜਾਂ ਕਹਿ ਸਕਦੇ ਆ ਕਿ ਗਿਫਟਸ ਲੈ ਕੇ ਜਿਹੜੇ ਨੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਗ੍ਰੀਟ ਕਰਨ ਦੇ ਲਈ ਉੱਥੇ ਪਹੁੰਚਦੇ ਨੇ। ਹਾਲਾਂਕਿ ਇੱਕ ਮੁੰਡਿਆਂ ਦਾ ਝੁੰਡ ਕਹਿ ਸਕਦੇ ਆ ਕਿ ਜਿਹੜੇ ਉੱਥੇ ਮੌਜੂਦ ਸੀ, ਉਹਨਾਂ ਦੇ ਵੱਲੋਂ ਖੱਪੀ ਅੰਦਾਜ਼ ਦੇ ਨਾਲ ਖਾਨ ਸਾਹਿਬ ਨੂੰ ਜਿਹੜੇ ਉਹਨਾਂ ਦੇ ਜਨਮਦਿਨ ਦੀ ਵਧਾਈ ਦਿੱਤੀ ਗਈ ਹੈ। ਹਾਲਾਂਕਿ ਢੋਲ ਦੀ ਥਾਪ ਦੇ ਉੱਤੇ ਇਹ ਮੁੰਡੇ ਨੱਚਦੇ ਹੋਏ ਨਜ਼ਰ ਆ ਰਹੇ ਨੇ, ਬੋਲੀਆਂ ਪੈ ਰਹੀਆਂ ਨੇ, ਗੀਤ ਗਾ ਰਹੇ ਨੇ ਤੇ ਖੁੱਲੇ ਅੰਦਾਜ਼ ਦੇ ਵਿੱਚ ਭੰਗੜੇ ਜਿਹੜੇ ਨੇ ਉਹ ਇਹਨਾਂ ਮੁੰਡਿਆਂ ਦੇ ਵੱਲੋਂ ਪਾਏ ਜਾ ਰਹੇ ਨੇ। ਤਾਂ ਇਹ ਨਜ਼ਾਰਾ ਕਹਿ ਸਕਦੇ ਹਾਂ ਕਿ ਬਹੁਤ ਖੂਬ ਦੇਖਣ ਨੂੰ ਮਿਲ ਰਿਹਾ ਹੈ। ਤੇ ਹੁਣ ਉੱਥੇ ਹੀ ਇਹ ਵੀਡੀਓ ਜਿਹੜੀ ਹੈ ਉਹ ਲਗਾਤਾਰ ਹਰ ਕਿਸੇ ਦੇ ਵੱਲੋਂ ਸਾਂਝੀ ਕੀਤੀ ਜਾ ਰਹੀ ਹੈ, ਤੇ ਜਿਸ ਨੂੰ ਨਹੀਂ ਵੀ ਪਤਾ ਸੀ ਕਿ ਖਾਨ ਸਾਹਿਬ ਦਾ ਬੀਤੇ ਦਿਨੀ ਜਨਮ ਦਿਨ ਸੀ, ਉਹਨਾਂ ਨੇ ਵੀ ਖਾਨ ਸਾਹਿਬ ਨੂੰ ਜਿਹੜਾ ਅੱਜ ਵਧਾਈ ਦੇਣੀ ਸ਼ੁਰੂ ਕਰ ਦਿੱਤੀ ਹੈ ਤੇ ਵੀਡੀਓ ਨੂੰ ਜਿਹੜਾ ਹਰ ਕੋਈ ਪਸੰਦ ਕਰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ। ਸਤਾਈ ਜੂਨ ਨੂੰ ਫਿਲਮ ਸਰਦਾਰ ਜੀ ਤਿੰਨ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਸੋ ਫਿਲਹਾਲ ਕਹਿ ਸਕਦੇ ਕਿ ਸ਼ੂਟ ਹਜੇ ਵੀ ਇਸ ਫਿਲਮ ਦਾ ਚੱਲ ਰਿਹਾ ਹੈ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਦਿਲਜੀਤ ਨੇ ਇਸ ਦੀ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਸੀ ਕਿ ਇਸ ਫਿਲਮ ਦੇ ਵਿੱਚ ਜਿਹੜਾ ਸਭ ਤੋਂ ਪਹਿਲਾ ਸੀਨ ਜਿਹੜਾ ਫਿਲਮਾਇਆ ਜਾਣਾ ਉਸ ਦੀ ਸ਼ੂਟਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਕਾਫੀ ਸਾਰੇ ਪਾਕਿਸਤਾਨੀ ਐਕਟਰਸ ਜਿਹੜੇ ਸੀਗੇ ਇਸ ਮੂਵੀ ਦੇ ਵਿੱਚ ਕਾਸਟ ਕੀਤੇ ਗਏ ਸੀ, ਪਰ ਜਿਸ ਤਰ੍ਹਾਂ ਦੇ ਨਾਲ ਜੰਗ ਵਰਗੇ ਹਾਲਾਤਾਂ ਤੋਂ ਬਾਅਦ ਉਹਨਾਂ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰਨ ਤੋਂ ਜਿਹੜਾ ਮਨਾਹੀ ਕਰ ਦਿੱਤੀ ਗਈ ਸੀ। ਤੇ ਇਸ ਤੋਂ ਬਾਅਦ ਇਹ ਜ਼ਰੂਰ ਕਿਹਾ ਜਾ ਰਿਹਾ ਸੀ ਕਿ ਹੋ ਸਕਦਾ ਕਿ Sardaar Ji ਤਿੰਨ ਥੋੜੀ ਲੇਟ ਰਿਲੀਜ਼ ਕੀਤੀ ਜਾਵੇ, ਪਰ ਹੁਣ ਦੱਸ ਦਈਏ ਕਿ ਹਾਨੀਆ ਆਮਿਰ, ਜਿਸ ਦਾ ਨਾਮ ਜਿਹੜਾ ਹੈ ਉਹ ਇਸ ਫਿਲਮ ਦੇ ਵਿੱਚ ਜ਼ਰੂਰ ਦੱਸਿਆ ਜਾ ਰਿਹਾ ਸੀ ਕਿ ਆਏਗਾ, ਉਹਨਾਂ ਨੇ ਫਿਲਮ ਵੀ ਸ਼ੂਟ ਕਰ ਲਈ ਸੀ, ਪਰ ਇਹਨਾਂ ਹਾਲਾਤਾਂ ਤੋਂ ਬਾਅਦ ਹੁਣ ਹਾਨੀਆ ਆਮਿਰ ਦੀ ਜਗ੍ਹਾ Jasmine ਬਾਜਵਾ ਨੂੰ ਕਾਸਟ ਕੀਤਾ ਗਿਆ। ਜੀ ਬਿਲਕੁਲ, Jasmine ਬਾਜਵਾ ਜਿਹੜੇ ਨੇ ਹੁਣ ਨੀਰੂ ਬਾਜਵਾ ਦੇ ਨਾਲ ਨਜ਼ਰ ਆਉਣਗੇ ਇਸ ਫਿਲਮ ਦੇ ਵਿੱਚ ਤੇ ਇਸ ਦੀਆਂ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਯੂਕੇ ਦੇ ਵਿੱਚ ਇਹ ਫਿਲਮ ਜਿਹੜੀ ਹੈ ਖਾਸ ਤੌਰ ਤੇ ਸ਼ੂਟ ਕੀਤੀ ਗਈ ਹੈ। ਸੋ ਅਲੱਗ-ਅਲੱਗ ਸੀਨਸ ਜਿਹੜੇ, ਫੋਟੋਜ਼ ਜਿਹੜੀਆਂ ਨੇ, ਛੋਟੇ-ਛੋਟੇ ਕਲਿੱਪਸ ਜਿਹੜੇ ਨੇ ਦਿਲਜੀਤ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੇ ਕੀਤੇ ਗਏ ਨੇ। ਤਾਂ ਬਹੁਤ ਲੰਬੇ ਸਮੇਂ ਬਾਅਦ ਕਹਿ ਸਕਦੇ ਕਿ ਜਸ ਬਾਜਵਾ ਦੀ ਨਵੀਂ ਐਲਬਮ ਰਿਲੀਜ਼ ਹੋਈ ਹੈ, ਜਿਸ ਨੂੰ ਜਸ ਬਾਜਵਾ ਨੇ ਨਾਮ ਦਿੱਤਾ ਵੀ ਅੱਠ, ਯਾਨੀ ਕਿ ਇਸ ਐਲਬਮ ਦੇ ਵਿੱਚ ਅੱਠ ਗੀਤ ਨੇ। ਜੀ ਬਿਲਕੁਲ, ਇਹ ਐਲਬਮ ਜਿਹੜੀ ਹੈ ਰਿਲੀਜ਼ ਕਰ ਦਿੱਤੀ ਗਈ ਹੈ। ਇਸ ਸਾਰੀ ਐਲਬਮ ਦੀ ਨੂੰ ਜਿਹੜੀ ਕਲਮ ਚਲਾਈ ਹੈ ਉਹ ਮਨਦੀਪ ਮਾਵੀ ਦੇ ਵੱਲੋਂ ਚਲਾਈ ਗਈ ਹੈ ਤੇ ਉੱਥੇ ਹੀ ਕੁਝ ਇੱਕ ਗੀਤਾਂ ਨੂੰ ਦੇਸੀ ਕਰੂ ਨੇ ਮਿਊਜ਼ਿਕ ਦਿੱਤਾ, ਕਿਸੇ ਨੇ ਕੋਈ ਹੋਰ ਮਿਊਜ਼ਿਕ ਪ੍ਰੋਡਿਊਸਰ ਨੇ ਮਿਊਜ਼ਿਕ ਦਿੱਤਾ ਹੈ। ਤਾਂ ਫਿਲਹਾਲ ਜਿਹੜੀ ਐਲਬਮ ਹੈ ਜਸ ਬਾਜਵਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕਰ ਦਿੱਤੀ ਗਈ ਹੈ ਤੇ ਇਸ ਦੀ ਜਾਣਕਾਰੀ ਆਪਣੇ ਫੈਨਸ ਨੂੰ ਦੇ ਦਿੱਤੀ ਗਈ ਹੈ। ਤੇ ਉੱਥੇ ਹੀ ਜ਼ਰੂਰ ਦੱਸ ਦਈਏ ਕਿ ਇਸ ਐਲਬਮ ਦੇ ਵਿੱਚ ਜਿਹੜਾ ਪੋਸਟਰ ਉਹਨਾਂ ਨੇ ਸਾਂਝਾ ਕੀਤਾ ਸੀ ਉਸ ਦੇ ਵਿੱਚ ਜਸ ਬਾਜਵਾ ਦੀ ਲੁੱਕ ਦੀ ਕਾਫੀ ਤਾਰੀਫ ਕੀਤੀ ਜਾ ਰਹੀ ਸੀ, ਹਾਲਾਂਕਿ ਉਹਨਾਂ ਦੇ ਹੇਅਰ style ਤੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੇ ਹੇਅਰ style ਤੇ ਮਿਹਨਤ ਕੀਤੀ ਹੈ ਉਸ ਦੇ ਵਿੱਚ ਹਰ ਕੋਈ ਹੁਣ ਜਸ ਬਾਜਵਾ ਦੀ ਤਾਰੀਫ ਕਰਦਾ ਹੋਇਆ ਜ਼ਰੂਰ ਨਜ਼ਰ ਆਇਆ ਸੀ ਤੇ ਇਸ ਐਲਬਮ ਨੂੰ ਲੈ ਕੇ ਐਕਸਾਈਟਿਡ ਜ਼ਰੂਰ ਸੀ ਕਿ ਕਿਸ ਤਰ੍ਹਾਂ ਦੇ ਗੀਤ ਜਿਹੜੇ ਨੇ ਉਹ ਇਸ ਐਲਬਮ ਦੇ ਵਿੱਚ ਹੋ ਸਕਦੇ ਨੇ। ਸੋ ਫਾਈਨਲੀ ਐਲਬਮ ਜਿਹੜੀ ਹੈ ਉਹ ਰਿਲੀਜ਼ ਹੋ ਚੁੱਕੀ ਹੈ। Netflix ਦੇ ਦੋ ਸੀਜ਼ਨ ਸਟ੍ਰੀਮ ਕਰਨ ਤੋਂ ਬਾਅਦ ਕਪਿਲ ਸ਼ਰਮਾ ਹੁਣ Netflix ਤੇ ਆਪਣਾ ਤੀਸਰਾ ਸੀਜ਼ਨ ਦਾ ਕਪਿਲ ਸ਼ਰਮਾ ਸ਼ੋਅ ਜਿਹੜੇ ਨੇ ਉਹ ਲੈ ਕੇ ਆ ਰਹੇ ਨੇ। ਹਾਲਾਂਕਿ ਇਸ ਸ਼ੋਅ ਦੇ ਵਿੱਚ ਹੁਣ ਇੱਕ ਵਾਰ ਫਿਰ ਤੋਂ ਨਵਜੋਤ ਸਿੰਘ ਸਿੱਧੂ ਦੀ ਵਾਪਸੀ ਹੋ ਚੁੱਕੀ ਹੈ। ਸੋ ਢੋਲ ਨਗਾੜਿਆਂ ਦੇ ਨਾਲ ਸਿੱਧੂ ਦਾ ਸਵਾਗਤ ਕੀਤਾ ਗਿਆ ਇਸ ਸ਼ੋਅ ਦੇ ਵਿੱਚ। ਹਾਲਾਂਕਿ ਇੱਕ ਪ੍ਰੋਮੋ ਜਿਹੜਾ ਹੈ ਉਹ ਕਪਿਲ ਦੇ ਵੱਲੋਂ ਜਿਹੜਾ ਸ਼ੂਟ ਕੀਤਾ ਗਿਆ, ਇਸ ਪ੍ਰੋਮੋ ਦੇ ਵਿੱਚ ਸਾਫ਼ ਤੌਰ ਤੇ ਅਰਚਨਾ ਤੇ ਨਾਲ ਹੀ ਨਵਜੋਤ ਸਿੰਘ ਸਿੱਧੂ ਦੀ ਝਲਕ ਦਿਖਾਈ ਜਾ ਰਹੀ ਹੈ। ਕਿਸ ਅੰਦਾਜ਼ੇ ਦੇ ਵਿੱਚ ਅਰਚਨਾ ਜਿਹੜੀ ਹੈ ਉਹ ਸਿੱਧੂ ਨੂੰ ਦੇਖ ਕੇ ਚੌਂਕ ਜਾਂਦੇ ਨੇ ਤੇ ਉੱਥੇ ਹੀ ਢੋਲ ਨਗਾੜਿਆਂ ਦੇ ਨਾਲ ਇੱਕ ਵਾਰ ਫਿਰ ਤੋਂ ਸਿੱਧੂ ਦਾ ਜਿਹੜਾ ਹੈ ਇਸ ਸ਼ੋਅ ਦੇ ਵਿੱਚ ਸਵਾਗਤ ਕੀਤਾ ਜਾਂਦਾ ਹੈ। ਹਾਲਾਂਕਿ ਕਪਿਲ ਇਸ ਚੀਜ਼ ਦਾ ਜ਼ਿਕਰ ਜ਼ਰੂਰ ਕਰਦੇ ਨੇ ਕਿ ਦੋ ਸੀਜ਼ਨ ਉਹਨਾਂ ਦੇ Netflix ਤੇ ਸਕਸੈਸ ਹੋਏ ਨੇ ਤੇ ਸੁਪਰ ਸਕਸੈਸ ਤੋਂ ਬਾਅਦ ਹੁਣ ਫਾਈਨਲੀ ਜਿਹੜਾ ਹੈ ਉਹ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਇਸ ਸ਼ੋਅ ਦੇ ਵਿੱਚ ਦੁਬਾਰਾ Netflix ਦੇ ਵੱਲੋਂ ਬੁਲਾਇਆ ਗਿਆ ਤਾਂ ਇਹ ਜਿਹੜਾ ਸ਼ੋਅ ਹੈ ਉਹ ਇੱਕੀ ਜੂਨ ਨੂੰ Netflix ਤੇ ਸਟ੍ਰੀਮ ਹੋ ਜਾਵੇਗਾ ਇਸ ਦਾ ਪਹਿਲਾ ਐਪੀਸੋਡ। ਕੰਵਰ ਗਰੇਵਾਲ ਅਕਸਰ ਆਪਣੀ ਗੀਤਕਾਰੀ ਨੂੰ ਲੈ ਕੇ, ਆਪਣੇ ਲਾਈਵ ਸ਼ੋਜ਼ ਨੂੰ ਲੈ ਕੇ ਹਮੇਸ਼ਾ ਸੁਰਖੀਆਂ ਬਟੋਰਦੇ ਨੇ, ਪਰ ਇਸ ਦੇ ਵਿਚਕਾਰ ਕੰਵਰ ਗਰੇਵਾਲ ਨੇ ਆਪਣੇ ਸਰੋਤਿਆਂ ਦੀ ਫਰਮਾਇਸ਼ ਤੇ ਇੱਕ ਗੀਤ ਗਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਉਹ ਸਫਲ ਹੁੰਦੇ ਨੇ ਜਾਂ ਨਾ ਹੁਣ ਅਸਫਲ ਹੁੰਦੇ ਨੇ, ਇਸ ਦੀ ਜਾਣਕਾਰੀ ਤੁਸੀਂ ਸਾਰਿਆਂ ਨੇ ਜ਼ਰੂਰ ਦੇਣੀ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਕੰਵਰ ਗਰੇਵਾਲ ਪੀਪਣੀ ਵਜਾਉਂਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਪੀਪਣੀ ਦੇ ਜ਼ਰੀਏ ਉਹ ਸੁਰ ਕੱਢਦੇ ਹੋਏ ਵਿਖਾਈ ਦਿੱਤੇ ਨੇ। ਸੋ ਬਹੁਤ ਹੀ ਫਨੀ ਅੰਦਾਜ਼ ਕਹਿ ਸਕਦੇ ਹਾਂ ਕਿ ਕੰਵਰ ਗਰੇਵਾਲ ਦਾ ਦੇਖਣ ਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਮਿਲਿਆ। ਉਹਨਾਂ ਨੇ ਕਿਹਾ ਕਿ ਸਰੋਤਿਆਂ ਦੀ ਫਰਮਾਇਸ਼ ਤੇ ਉਹ ਆਪਣੇ ਇਹ ਜਿਹੜਾ ਇਸ ਪੀਪਣੀ ਨੂੰ ਵਜਾ ਕੇ ਸੁਰ ਕੱਢਦੇ ਹੋਏ ਜ਼ਰੂਰ ਨਜ਼ਰ ਆਉਣਗੇ। ਹਾਲਾਂਕਿ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਉਹਨਾਂ ਨੇ ਇਹ ਜਿਹੜਾ ਆਵਾਜ਼ਾਂ ਜਿਹੜੀਆਂ ਨੇ ਆਪਣੇ ਮੂੰਹ ਦੇ ਵਿੱਚੋਂ ਕੱਢੀਆਂ ਨੇ ਤੇ ਇਸ ਪੀਪਣੀ ਨੂੰ ਵਜਾਇਆ, ਤੇ ਉਤੇ ਹੀ ਨਾਲ ਮੌਜੂਦ ਉਹਨਾਂ ਦੀ ਟੀਮ ਨੇ ਉਹਨਾਂ ਨੂੰ ਹੱਲਾਸ਼ੇਰੀ ਜ਼ਰੂਰ ਦਿੱਤੀ ਹੈ। ਸੋ ਟੀਮ ਕੰਵਰ ਗਰੇਵਾਲ ਦੇ ਵੱਲੋਂ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ।
ਦੁਬਾਰਾ ਸੁਣ ਕੋਈ। ਬਹੁਤ ਛੋਟੇ ਹੁੰਦੇ, ਮੈਂ ਅੱਜ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਵਾਜ਼ ਸੁਣ ਰਿਹਾ, ਕੁਦਰਤੀ ਉਹ ਤਰਲਾ ਕੱਢ ਕੇ ਵਜਾਈ ਜਾਵੇ।
ਮੈਂ ਵੀ ਮੈਂ ਵੀ ਕਰੀ।
ਵਾਹ ਯਾਰ, ਮੈਂ ਸਿਰਾ ਲੱਗ ਗਿਆ। ਕਹਿੰਦੇ ਸਰੋਤਿਆਂ ਦੀ ਪੁਰਜੋਰ ਮੰਗ ਤੇ ਪੇਸ਼ ਕਰ ਰਹੇ ਨੇ ਸੂਫੀ ਗਾਇਕ ਕੰਵਰ ਗਰੇਵਾਲ ਆਪਣਾ ਨਵਾਂ ਟਰੈਕ ਪੀਪ।
ਨਵੇਂ ਸਾਜ਼ ਨਾਲ।
ਇੱਕ ਮਿੰਟ, ਇੱਧਰ ਚੱਲ ਵੀ ਇਧਰਲੇ ਪਾਸੇ ਟਰਾਈ ਕਰ, ਉਧਰ ਮੇਰਾ ਮੂੰਹ ਲੱਗਿਆ ਦੇਖ। ਨਹੀਂ ਹੋ ਜੀ। ਆ ਜਿਹੜੀ ਫੋਰਸ ਦੇਣੀ ਹੈ ਜ਼ੀਰੋ ਤੋਂ ਸ਼ੁਰੂ ਕਰਨੀ ਹੈ, ਇੱਕ ਸੈੱਟ ਕਰਨਾ ਹੈ ਡਾਇਨਾਮਿਕਸ ਕਿੱਥੇ ਸੈੱਟ ਕਰਨਾ ਹੈ। ਮੇਰੇ ਵਾਲੇ ਪਾਸੇ ਆਉਂਦੇ ਦੇਖ
ਖਤਮ ਹੋ
ਯਾਰ, ਮੇਰੀ ਵੀ ਵਜਣਾ। ਅਰੇ ਮੈਂ ਨਾ ਜ਼ੀਰੋ ਤੋਂ ਸ਼ੁਰੂ ਕਰ ਰਿਹਾ,
ਨਹੀਂ, ਫਿਰ ਤੁਹਾਡੀ ਫਿਲਮ ਮਿਊਜ਼ਿਕ ਹੈ, ਤੁਸੀਂ ਕਿਤੋਂ ਵੀ ਮਿਊਜ਼ਿਕ ਕੱਢ ਲੈਣਾ। ਮੈਂ ਤੇ ਐਕਟਿੰਗ ਹੀ ਕਰ ਸਕਦੀ ਹਾਂ।
ਪਰ ਆ ਰਹੀ ਹੈ,
ਨਾਈਸ।
ਜਾ ਰਹੀ ਹੈ।
ਨਵਾਂ ਸਾਜ਼ ਵੱਢ ਕੇ ਲਿਆਓ ਜੀ।
ਅਰੇ ਯਾਰ, ਬਹੁਤ ਟਾਈਮ ਬਾਅਦ ਸੁਣਿਆ, ਮੈਨੂੰ ਚੰਗਾ ਲੱਗਿਆ ਸੀ ਯਾਰ। ਪੀਪਣੀ ਯਾਰ ਯਾ
ਵੈਰੀ ਨਾਈਸ। ਇਦਾਂ ਦੀ ਤਾਂ ਇੱਕ ਸੀਟੀ ਵੀ ਆਉਂਦੀ ਸੀ ਛੋਟੀ ਜਿਹੀ।
ਯਾ ਬਿਲਕੁਲ, ਮੇਲਿਆਂ ਤੋਂ ਆਹੀ ਕੁਝ ਤਾਂ ਖਰੀਦਦੇ ਸੀ ਆਪਾਂ।
ਤੇ ਉੱਥੇ ਹੀ ਹਾਲ ਹੀ ਦੇ ਵਿੱਚ ਕਰਨ ਔਜਲਾ ਨੇ ਆਪਣੇ ਨਵੇਂ ਟਕੀਲਾ ਬ੍ਰਾਂਡ ਦਾ ਉਦਘਾਟਨ ਕੀਤਾ ਸੀ, ਪੈਟਰਨ ਐਲ ਅਲਡੋ। ਸੋ ਇਸ ਇਨਾਗੁਰੇਸ਼ਨ ਸੈਰੇਮਨੀ ਦੇ ਵਿੱਚ ਕਾਫੀ ਸਾਰੇ ਮੇਨ ਜਿਹੜੇ ਚਹੇਤੇ ਕਹਿ ਸਕਦੇ ਕਿ ਇਨਫਲੂਐਂਸਰਸ ਜਿਹੜੇ ਨੇ ਖਾਸ ਤੌਰ ਤੇ ਪਹੁੰਚੇ ਸੀ। ਉਹਨਾਂ ਨੇ ਐਸ਼ਟਨ ਹਾਲ ਦੇ ਨਾਲ ਕਾਫੀ ਵੀਡੀਓ ਸਾਂਝੀਆਂ ਕੀਤੀਆਂ ਸੀ, ਪਰ ਇਸੇ ਦੇ ਵਿਚਕਾਰ ਉਹਨਾਂ ਦੀ ਪਤਨੀ ਪਲਕ ਔਜਲਾ ਦੀ ਖੂਬਸੂਰਤ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਪਲਕ ਖਾਸ ਤੌਰ ਤੇ ਆਪਣੀ ਪਤੀ ਨੂੰ ਹੱਲਾਸ਼ੇਰੀ ਦੇਣ ਦੇ ਲਈ ਜਾਂ ਉਹਨਾਂ ਦੇ ਇਸ ਸੁੱਖ ਦੇ ਵਿੱਚ ਸ਼ਾਮਲ ਹੋਣ ਦੇ ਲਈ ਉੱਥੇ ਖਾਸ ਤੌਰ ਤੇ ਪਹੁੰਚੇ ਹੋਏ ਸੀ। ਸੋ ਬਹੁਤ ਖੂਬਸੂਰਤ ਤਸਵੀਰਾਂ ਜਿਹੜੀਆਂ ਈਸ਼ਾ ਰਿਖੀ ਦੇ ਵੱਲੋਂ ਜਿਹੜੀ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਪਲਕ ਔਜਲਾ, ਕਰਨ ਔਜਲਾ ਇਕੱਠੇ ਵਿਖਾਈ ਦੇ ਰਹੇ ਨੇ। ਸੋ ਬਹੁਤ ਲੰਬੇ ਸਮੇਂ ਬਾਅਦ ਕਹਿ ਸਕਦੇ ਕਿ ਪਲਕ ਔਜਲਾ ਤੇ ਕਰਨ ਔਜਲਾ ਨੂੰ ਇਕੱਠੇ ਕਿਸੇ ਇਵੈਂਟ ਦੇ ਵਿੱਚ ਇੰਨੇ ਖੂਬਸੂਰਤ ਤਰੀਕੇ ਦੇ ਨਾਲ ਦੇਖਿਆ ਗਿਆ। ਇੰਦਰਜੀਤ ਨਿੱਕੂ ਦੇ ਵੱਲੋਂ ਹਾਲ ਹੀ ਦੇ ਵਿੱਚ ਇੱਕ ਧਾਰਮਿਕ ਗੀਤ ਗਾਇਆ ਗਿਆ, ਬਾਬਾ ਨਾਨਕ ਨੂੰ ਸਮਰਪਿਤ ਇਹ ਗੀਤ ਜਿਹੜਾ ਇੰਦਰਜੀਤ ਨਿੱਕੂ ਨੇ ਆਪਣੀ ਖੂਬਸੂਰਤ ਆਵਾਜ਼ ਦੇ ਨਾਲ ਗਾਇਆ। ਹਾਲਾਂਕਿ ਇਸ ਗੀਤ ਨੂੰ ਇੰਦਰਜੀਤ ਨਿੱਕੂ ਦੇ ਬਾਕੀ ਗੀਤਾਂ ਵਾਂਗ ਵੀ ਪਸੰਦ ਕੀਤਾ ਜਾ ਰਿਹਾ। ਸੋ ਆਓ ਸੁਣਦੇ ਹਾਂ ਨਿੱਕੂ ਦੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਇੱਕ ਰਿਲੀਜੀਅਸ ਗੀਤ।
ਜਦ ਬਾਬਾ ਨਾਨਕ ਨਾਲ ਮੇਰੇ ਦਿਨ ਸਾਰੇ ਲੱਕੀ ਆ, ਜਦ ਬਾਬਾ ਨਾਨਕ ਨਾਲ ਮੇਰੇ ਦਿਨ ਸਾਰੇ ਲੱਕੀ ਆ। ਦੁਨੀਆ ਨਾਲ ਯਾਰੀ ਕੱਚੀ ਤੇ ਬਾਬੇ ਨਾਲ ਪੱਕੀ ਆ। ਦੁਨੀਆ ਨਾਲ ਯਾਰੀ ਕੱਚੀ ਤੇ ਬਾਬੇ ਨਾਲ ਪੱਕੀ ਆ। ਨਾਨਕ ਨਾਨਕ ਜਪਿਆ ਮੇਰੇ ਤਨ ਮਨ ਨੂੰ ਸਕੂਨ ਮਿਲੇ। ਜੀਣ ਲਈ ਇੱਕ ਜਜ਼ਬਾ ਮੈਨੂੰ, ਹਿੰਮਤ ਅਤੇ ਜਨੂਨ ਮਿਲੇ, ਹਿੰਮਤ ਅਤੇ ਜਨੂਨ ਮਿਲੇ। ਹੁਣ ਉਹਦੇ ਨਾਮ ਨਾਲ ਚੱਲਦੀ ਮੇਰੇ, ਉਹਦੇ ਨਾਮ ਨਾਲ ਚੱਲਦੀ ਮੇਰੇ ਸਾਵਾਂ ਵਾਲੀ ਚੱਕੀ ਆ। ਦੁਨੀਆ ਨਾਲ ਯਾਰੀ ਕੱਚੀ ਤੇ ਬਾਬੇ ਨਾਲ ਪੱਕੀ ਆ। ਦੁਨੀਆ ਨਾਲ ਯਾਰੀ ਕੱਚੀ ਤੇ ਬਾਬੇ ਨਾਲ ਪੱਕੀ ਆ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਗੱਲ ਕਰਦੇ ਹੁਣ ਮਾਸ਼ਾ ਅਲੀ ਦੀ, ਤਾਂ ਮਾਸ਼ਾ ਅਲੀ ਅਕਸਰ ਆਪਣੇ ਗੀਤਾਂ ਨੂੰ ਲੈ ਕੇ ਹਮੇਸ਼ਾ ਅੱਜ ਵੀ ਸੁਰਖੀਆਂ ਬਟੋਰਦੇ ਹੋਏ ਨਜ਼ਰ ਆਉਂਦੇ ਨੇ। ਬੇਸ਼ੱਕ ਮਾਸ਼ਾ ਅਲੀ ਹੁਣ ਪੰਜਾਬੀ ਇੰਡਸਟਰੀ ਨੂੰ ਗੀਤ ਦੇਣਾ ਥੋੜਾ ਜਿਹਾ ਘੱਟ ਚੁੱਕੇ ਨੇ, ਪਰ ਬਾਵਜੂਦ ਇਸ ਦੇ ਮਾਸ਼ਾ ਅਲੀ ਦੇ ਕਾਫੀ ਸਾਰੇ ਗੀਤ ਅੱਜ ਵੀ ਸੁਣੇ ਜਾਂਦੇ ਨੇ, ਉਹਨਾਂ ਗੀਤਾਂ ਨੂੰ ਮਹਿਸੂਸ ਕੀਤਾ ਜਾਂਦਾ ਹੈ। ਪਰ ਇਸੇ ਦੇ ਵਿਚਕਾਰ ਉਹ ਲਾਈਵ ਸ਼ੋਜ਼ ਲਗਾਉਂਦੇ ਨਹੀਂ ਹਟਦੇ। ਹਲੇ ਵੀ ਹਲੇ ਵੀ ਉਹਨਾਂ ਦੇ ਵੱਲੋਂ ਆਪਣੇ ਚਹੇਤਿਆਂ ਦੇ ਲਈ, ਆਪਣੇ ਸਰੋਤਿਆਂ ਦੇ ਲਈ ਲਾਈਵ ਸ਼ੋਜ਼ ਲਗਾਏ ਜਾਂਦੇ ਨੇ, ਆਪਣੀ ਗਾਇਕੀ ਦਾ ਆਨੰਦ ਜਿਹੜਾ ਸਾਰਿਆਂ ਨੂੰ ਮਨਾਇਆ ਜਾਂਦਾ ਹੈ। ਇਸੇ ਦੇ ਵਿਚਕਾਰ ਮਾਸ਼ਾ ਅਲੀ ਇੱਕ ਲਾਈਵ ਸ਼ੋਅ ਲਗਾਉਂਦੇ ਹੋਏ ਨਜ਼ਰ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਖੂਬਸੂਰਤ ਆਵਾਜ਼ ਨਾਲ ਇੱਕ ਖੂਬਸੂਰਤ ਗੀਤ ਗਾਇਆ। ਸੋ ਆਓ ਅਸੀਂ ਵੀ ਸੁਣਦੇ ਹਾਂ ਗੀਤ।
ਹੋ ਚੋਗਾ ਜਿੱਥੇ ਵੀ ਖਿਲਾਰੀਆਂ ਨੇ ਰੱਬ ਨੇ, ਚੁਗਣੀਆਂ ਪੈਂਦੀਆਂ ਨੇ ਸਾਰੀਆਂ। ਐਵੇਂ ਤਾਂ ਨਹੀਂ ਛੱਡ ਕੇ ਪੰਜਾਬ ਨੂੰ ਬੰਦਾ ਲਾਉਂਦਾ ਪਰਦੇਸਾਂ ਨੂੰ ਉਡਾਰੀਆਂ। ਹੋ ਕਦੇ ਮਾਂ ਯਾਦ ਆਉਂਦੀ, ਕਦੇ ਬਾਪੂ ਯਾਦ ਆਉਂਦਾ, ਕਦੇ ਪਿੰਡ ਦੇ ਯਾਰਾਂ ਦੀਆਂ ਯਾਰੀਆਂ। ਹੋ ਚੋਗਾ ਜਿੱਥੇ ਵੀ ਖਿਲਾਰੀਆਂ ਨੇ ਰੱਬ ਨੇ, ਚੁਗਣੀਆਂ ਪੈਂਦੀਆਂ ਨੇ ਸਾਰੀਆਂ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ, ਫੇਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।